ਠੀਕ ਆ,
ਅਗਲਾ ਘਰੇ ਕਹੂਗਾ ਪੈਲਸ ਬਣਾ ਦੇ ਤੇ ਆਪਾਂ ਘਰੇ ਪੈਲਸ ਬਣਾ ਦਿਆਂਗੇ ਉਹਦਾ ਪੂਰਾ ਐ ਪੈਲਸ ਘਰੇ ਬਣਾ ਦਿਆਂਗੇ, ਪੂਰਾ ਡੈਕੋਰੇਸ਼ਨ ਕਰਕੇ ਐ ਇਹਨੂੰ ਸਿਰਾ ਕਰਾ ਦਿਆਂਗੇ।
ਪੈਲਸ ਪੂਰਾ ਕਰੋ ਉਵੇਂ।
ਜਮਾਂ ਪਾਈਪਾਂ ਵਾਲਾ ਟੈਂਟ ਵੀ ਲਾਉਂਦੇ ਆ ਆਪਾਂ।
ਹੂੰ
ਪਾਈਪਾਂ ਵਾਲਾ ਟੈਂਟ ਦੀਆਂ ਜਿਹੜੀਆਂ ਚਾਨਣੀਆਂ ਪੜਦੇ ਨਾ ਆਪਣੇ ਕੋਲੇ, ਆਪਾਂ ਉਹ ਜੈਪੁਰ ਤੋਂ, ਗੁਜਰਾਤ ਤੋਂ, ਬਾਹਰਲੀਆਂ ਸਟੇਟਾਂ ਤੋਂ ਲੈ ਕੇ ਆਉਂਦੇ ਆ ਆਪਾਂ ਉਹ।
ਜੀ ਜੀ ਜੀ
ਜਿਹੜਾ ਨਾਰਮਲ ਆਪਾਂ ਟੈਂਟ ਚਾਨਣੀਆਂ ਪੜਦੇ ਜਿਹੜੇ ਪਹਿਲਾਂ ਚੱਲਦੇ ਹੁੰਦੇ ਸੀ, ਉਹ ਵੀ ਆਪਾਂ ਜਿੰਨੀਆਂ ਜਿੰਨੀਆਂ ਚਾਨਣੀਆਂ ਪੜਦੇ, ਜੋ ਕੁਛ ਟੈਂਟ, ਜੋ ਮਟੀਰੀਅਲ ਹੈਗਾ ਸਾਰਾ, ਉਹ ਆਪਾਂ ਬਾਹਰਲੀਆਂ ਸਟੇਟਾਂ ਤੋਂ ਲੈ ਕੇ ਆਉਂਦੇ ਆ।
ਹੂੰ ਜੀ ਜੀ
ਕੱਲਾ ਟੈਂਟ ਕਰਾਉਣਾ ਚਾਹੁੰਦਾ, ਕੱਲਾ ਟੈਂਟ ਹੋ ਜਾਊਗਾ।
ਜੀ
ਵਿਦ ਕੈਟਰਿੰਗ ਕਰਾਉਣੀ, ਵਿਦ ਕੈਟਰਿੰਗ ਹੋ ਜਾਊਗੀ।
ਜੀ
ਵਿਦ ਡੀਜੇ ਕਰਾਉਣਾ, ਵਿਦ ਸਾਰਾ ਸਿਸਟਮ ਕਰਾਉਣਾ, ਵਿਦ ਸਾਰਾ ਹੋ ਜਾਊਗਾ।
ਜੀ।
ਜੇ ਪ੍ਰੋਪਰ ਹੀ ਅਗਲੇ ਨੇ ਮੰਨ ਲਓ ਕਰਨਾ, ਕੋਤਾ ਹੀ ਕਰਨਾ, ਸਾਰਾ ਕੋਤਾ ਹੀ ਕਰ ਲਾਂਗੇ।
ਜਿਵੇਂ ਆਪਾਂ ਜਾ ਕੇ ਵਿਆਹ 'ਚ ਮੇਰੇ ਵਰਗਾ ਬੰਦਾ ਕਹਿੰਦਾ ਯਾਰ ਬਈ ਘੈਂਟ ਜਾਗੋ ਦਾ ਪ੍ਰੋਗਰਾਮ ਸੀ, ਘੈਂਟ ਚੰਗੇ ਪੈਲਸ 'ਚ ਵਿਆਹ ਸੀ, ਸਿਰਾ ਪ੍ਰੋਗਰਾਮ ਸੀ, ਵੀ ਕਿਤੇ ਇਹ N R I Canada America ਵਾਲਾ ਹੋਣਾ।
ਹੂੰ ਹੂੰ
ਜੇ ਮੇਰੇ ਵਰਗਾ ਬੰਦਾ ਇਕੱਲਾ ਇੰਡੀਆ ਦਾ ਸਿਟੀਜ਼ਨ ਹੀ ਆ ਤਾਂ ਉਹਨੇ ਵੀ ਫੀਲ ਲੈਣਾ ਵੀ ਰਿਸ਼ਤੇਦਾਰ ਕਹਦੇ ਐਨ ਆਰ ਆਈ ਵਾਲਾ ਵਿਆਹ, ਉਹ ਇਹ ਬੰਦੇ ਦਵਾਉਣਗੇ।
ਹੂੰ ਹੂੰ ਹਾਂ।
ਚੰਗੇ ਵਿਆਹ ਜਿੰਨੀ ਜਾਂ ਘੈਂਟ ਵਿਆਹ ਵਰਗੀ ਜੇ ਜਾਗੋ ਚਾਹੀਦੀ ਆ, ਕੈਟਰਿੰਗ ਦਾ ਸਾਰਾ ਸਮਾਨ, ਉਹ ਚੀਜ਼ਾਂ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਨਹੀਂ, ਉਹ ਆਈਡੀਏ ਦੇ ਨਾਲ ਤੁਸੀਂ ਜੇ ਵਿਆਹ ਕਰਨਾ ਨਾ ਪੰਜਾਬ 'ਚ ਰਹਿ ਕੇ, ਤਾਂ ਤੁਹਾਨੂੰ ਇੱਕ ਹੀ ਬੰਦੇ ਮੈਂ ਮਿਲਾਉਣੇ ਆ। ਆ ਮੇਰੇ ਨਾਲ ਖੜੇ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਜੀ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਪਾਲ ਸਿੰਘ।
ਲੈ ਵੀ ਸੁਖਪਾਲ ਜੀ, ਮੈਨੂੰ ਐਂ ਦੱਸ ਦਿਓ ਵੀ ਬੰਦਾ ਕਵੇ ਵੀ ਪੈਸੇ ਵੀ ਮੈਂ ਠੀਕ ਹੀ ਲਾਉਣੇ ਮੇਰੇ ਵਰਗਾ, ਵੀ ਵਿਆਹ ਵੀ ਆ ਜਿਹੜਾ ਹੁਣ ਸੀਨ ਉੱਤੇ ਚੱਲ ਰਹੇ ਆ ਵੀਡੀਓ ਦੇ, ਵੀ ਜਾਗੋ ਵੀ ਅਗਲਾ ਐਂ ਕਵੇ ਵੀ ਘੈਂਟ ਵਿਆਹ ਹੀ ਚੱਲ ਰਿਹਾ।
ਹੂੰ
ਇਧਰੋਂ ਜਦੋਂ ਤੁਸੀਂ ਪਹਿਲੇ ਪਾਸੋਂ ਸ਼ੁਰੂ ਹੁੰਦੇ, ਪਹਿਲੇ ਪਾਸੋਂ ਫਰੂਟ ਚਾਟ ਦੇਖ ਕੇ ਤਾਂ ਮੈਨੂੰ ਭੁਲੇਖਾ ਪੈ ਗਿਆ ਕਿਤੇ ਵਿਆਹ ਹੀ ਆ ਰਾਤ ਨੂੰ, ਪਰ ਬਾਅਦ 'ਚ ਪਤਾ ਲੱਗਾ ਵੀ ਜਾਗੋ ਦਾ ਪ੍ਰੋਗਰਾਮ ਆ।
<laughs> ਹੂੰ
ਬਾਹਲਾ ਰੇਟ ਤਾਂ ਨਹੀਂ ਕਿਤੇ ਅਗਲੇ ਨੂੰ ਡਰਾਉਂਦੇ ਤਾਂ ਨਹੀਂ ਜਦੋਂ ਫੋਨ ਲਾਊਗਾ?
ਨਹੀਂ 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 ਨਹੀਂ, ਪੂਰਾ ਮ- ਕੰਮ ਵੀ ਬਹੁਤ ਵਧੀਆ ਹੋਊਗਾ ਤੇ ਰੇਟ ਵੀ ਸਾਦੇ ਹੋਣਗੇ, ਹਰੇਕ ਦੀ ਪਹੁੰਚ ਦੇ ਵਿੱਚ ਹੋਣਗੇ ਤੇ ਪੂਰੇ ਵਧੀਆ ਕੰਮ ਲਾਵਾਂਗੇ ਆਪਾਂ, ਪੂਰੀ ਵਧੀਆ ਕੁਆਲਿਟੀ ਦੇਵਾਂਗੇ।
ਹੂੰ ਹਾਂ ਜੀ। ਅੱਛਾ ਵੀ ਅਗਲਾ ਜੇ ਕੁਆਲਿਟੀ ਵੱਡੀ ਆ, ਤੁਹਾਡਾ ਟੈਂਟ ਵੱਡਾ, ਤੁਹਾਡਾ ਦਿਲ ਵੱਡਾ, ਰੇਟ ਤਾਂ ਨਹੀਂ ਵੱਡਾ ਹੋਊ?
ਨਹੀਂ, ਬਾਹਲਾ ਵੱਡਾ ਨਹੀਂ ਹੁੰਦਾਗਾ, ਰੇਟ ਸਹੀ ਹੋਊਗਾ, ਨੇ- ਰੇਟ ਜਿਹੜੇ ਸਹੀ ਹੋਣਗੇ ਜਿਹੜੇ ਆ ਚੱਲਦੇ ਆ, ਪਰ ਜਿਹੋ ਜਿਹਾ ਕੋਈ ਚਾਹੁੰਦਾ ਹੋਊ ਆਪਾਂ ਉਹੋ ਜਿਹੇ ਬਣਾ ਕੇ ਦੇਵਾਂਗੇ ਅਗਲੇ ਨੂੰ।
ਰੇਟ ਸਹੀ ਆ। ਹੂੰ ਜੀ
ਅਗਲਾ ਘਰੇ ਕਹੂਗਾ ਪੈਲਸ ਬਣਾ ਦੇ ਤੇ ਆਪਾਂ ਘਰੇ ਪੈਲਸ ਬਣਾ ਦਿਆਂਗੇ ਉਹਦਾ ਪੂਰਾ ਐ ਪੈਲਸ ਘਰੇ ਬਣਾ ਦਿਆਂਗੇ, ਪੂਰਾ ਡੈਕੋਰੇਸ਼ਨ ਕਰਕੇ ਐ ਇਹਨੂੰ ਸਿਰਾ ਕਰਾ ਦਿਆਂਗੇ ਜਮਾਂ।
ਠੀਕ ਆ, ਪੈਲਸ ਪੂਰਾ ਕਰੋ ਉਵੇਂ। ਹੁਣ ਹੁਣ ਅੱਜ ਜਿਹੜੀ ਆਹ ਜਾਗੋ ਦੀ ਡਿਸਪਲੇ ਲੱਗੀ ਆ, ਇਹ ਜਮਾ ਐਕਸਪਰਟ ਨੈਕਸਟ ਲੈਵਲ ਲੱਗੀ ਵੀ ਆ ਕਿ ਇਹਦਾ ਵੀ ਲੈਵਲ ਇਹਦੋਂ ਉੱਤੇ ਵੀ ਕਰ ਦੋਗੇ ਜੇ ਬੰਦਾ ਕਹੇ?
ਇਹ ਤਾਂ ਹਜੇ ਮੰਨ ਲਓ ਅੱਧ ਕੁ ਜਿਹਾ ਮੰਨ ਲਓ,
ਅੱਛਾ, ਇਹ ਮੀਡੀਅਮ ਹੀ ਆ।
ਮੀਡੀਅਮ ਜਿਹਾ ਹੀ ਆ ਹਜੇ, ਪੂਰਾ ਪੂਰਾ ਫੁੱਲ ਨਹੀਂ।
ਹਾਂ
ਇੱਕ ਤਾਂ ਸਾਨੂੰ ਜਗ੍ਹਾ ਨਹੀਂ ਪ੍ਰੋਪਰ ਮਿਲੀ ਇੱਥੇ, ਕਿਉਂਕਿ ਜਗ੍ਹਾ ਚੌਰਸ ਨਹੀਂ ਸੀਗੀ ਤੇ ਥੋੜ੍ਹਾ ਜਿਹਾ ਗਲੀ 'ਚ ਸਾਨੂੰ ਲਾਉਣਾ ਪਿਆ, ਗਲੀ ਦੇ ਵਿੱਚ ਹੀ ਫਿਰ ਉਹ ਸਿਸਟਮ ਅਸੀਂ ਬਣਾਇਆ ਉਸ ਹਿਸਾਬ ਨਾਲ।
ਠੀਕ ਆ ਠੀਕ ਆ। ਹੂੰ
ਤੇ ਜੇ ਕਿਤੇ ਪ੍ਰੋਪਰ ਖੁੱਲ੍ਹੀ ਜਗ੍ਹਾ ਮਿਲ ਜਾਂਦੀ, ਟੈਂਟ ਵਾਲਿਆਂ ਨੂੰ ਤਾਂ ਖੁੱਲ੍ਹੀ ਜਗ੍ਹਾ ਚਾਹੀਦੀ ਹੈ, ਤੇ ਜੇ ਖੁੱਲ੍ਹੀ ਜਗ੍ਹਾ ਮਿਲ ਜਾਂਦੀ ਫਿਰ ਆਪਾਂ ਗੱਲ ਬਣਾ ਦੇਣੀ ਸੀ ਪੂਰੀ, ਸਿਰਾ ਲਾ ਦੇਣਾ ਜਮਾਂ, ਪੂਰਾ ਸਿਰਾ ਲਾ ਦੇਣਾ।
ਹੂੰ ਫਿਰ ਇਦੋਂ ਵੀ ਸਿਰਾ ਲਵਾਉਣੀ। ਬਾਕੀ ਉਹੀ ਗੱਲ, ਜਿੰਨਾ ਪਾਈ ਜਾਓਗੇ ਮਿੱਠਾ ਉਹਨਾਂ ਸਵਾਦ ਆਈ ਜਾਓ ਹੈਂ।
ਉਹਨਾਂ ਮਿੱਠਾ, ਉਹਨਾਂ ਜਿੰਨਾ ਗੁੜ ਪਾਉਂਗੇ ਉਹਨਾਂ ਮਿੱਠਾ, ਉਹਨਾਂ ਸਵਾਦ ਆਊ।
ਤੇ ਆਹ ਜਿਹੜੀ ਹੁਣ ਤੁਸੀਂ ਡਿਸਪਲੇ ਲਾਈ ਆ, ਇਹ ਡਿਸਪਲੇ ਦੇ ਕੇ ਕਿਤੇ ਸੀਨ ਦੇਖ ਕੇ ਆਏ ਨਾ ਕਹਿ ਦਿਓ ਵੀ ਬੰਦੇ ਬਾਹਲੇ ਪੈਸੇ ਮੰਗ ਲੈਣਗੇ। ਇਹ ਹੋ ਸਕਦਾ ਵੀ ਇਹਨਾਂ ਨੇ ਜਿਹੜਾ ਬਾਅਦ ਘਾਟਾ ਪ੍ਰੋਫਿਟ ਲਾਸ ਆ ਉਹ ਇੱਕ ਪਾਸੇ ਰੱਖਤਾ, ਬਈ ਮਾਰਕੀਟ 'ਚ ਨਾ ਹੀ ਬਣਾ ਰਹੇ ਆ।
ਨਹੀਂ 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 ਨਹੀਂ, ਹਾਂ ਹਾਂ, ਆਪਾਂ ਤਾਂ ਇਹੋ ਜਿਹੇ ਆ ਦੋਸਤਾਂ ਨਾਲ ਦੋਸਤ, ਯਾਰੀਆਂ ਕਮਾਉਣ ਵਾਲੇ ਬੰਦੇ ਆ।
ਜੀ ਜੀ
ਕੋਈ ਰੇਟ ਵਾਲਾ ਤਾਂ ਕੋਈ ਮੈਂਸ਼ਨ ਰੱਖਿਓ ਹੀ ਨਾ ਵਿੱਚ, ਤੇ ਆਪਾਂ ਤਾਂ ਮਿੱਤਰ ਪਿਆਰੇ ਮਿਲਣ, ਕੰਮ ਆਪਣਾ ਚੱਲਦਾ ਰਵੇ ਤੇ ਅਗਲੇ ਨੂੰ ਅਗਲੇ ਦਾ ਮਨ ਖੁਸ਼ ਕਰਕੇ ਆਵਾਂਗੇ, ਅਗਲਾ ਆਪੇ ਵੱਧ ਦੇ ਦੂ।
ਹਾਂ ਹੂੰ ਹਾਂ ਹਾਂ, ਇਹ ਵੀ ਗੱਲ ਆ
ਜਦੋਂ ਅਗਲੇ ਦਾ ਮਨ ਖੁਸ਼ ਹੋਇਆ, ਅਗਲੇ ਨੂੰ ਲੱਗਿਆ ਵੀ ਯਾਰ ਵੀ ਸਿਰੇ ਹੀ ਹੋ ਗਿਆ, ਫਿਰ ਅਗਲਾ ਸਾਡਾ ਹੱਕ ਆਪੇ ਨਹੀਂ ਰੱਖਦਾ।
ਜੀ ਜੀ। ਹਾਂ ਵੀ ਇੱਕ ਹੋਰ ਗੱਲ ਜਿਹੜੀ ਮੈਂ ਨੋਟ ਕੀਤੀ ਆ, ਜਿਵੇਂ ਆਪਾਂ ਜਾ ਕੇ ਵਿਆਹ 'ਚ ਮੇਰੇ ਵਰਗਾ ਬੰਦਾ ਕਹਿੰਦਾ ਯਾਰ ਬਈ ਘੈਂਟ ਜਾਗੋ ਦਾ ਪ੍ਰੋਗਰਾਮ ਸੀ, ਘੈਂਟ ਚੰਗੇ ਪੈਲਸ 'ਚ ਵਿਆਹ ਸੀ, ਸਿਰਾ ਪ੍ਰੋਗਰਾਮ ਸੀ, ਵੀ ਕਿਤੇ ਇਹ N R I Canada America ਵਾਲਾ ਹੋਣਾ।
ਹੂੰ ਹੂੰ
ਜੇ ਮੇਰੇ ਵਰਗਾ ਬੰਦਾ ਇਕੱਲਾ ਇੰਡੀਆ ਦਾ ਸਿਟੀਜ਼ਨ ਹੀ ਆ ਤਾਂ ਉਹਨੇ ਵੀ ਫੀਲ ਲੈਣਾ ਵੀ ਰਿਸ਼ਤੇਦਾਰ ਕਹਦੇ ਐਨ ਆਰ ਆਈ ਵਾਲਾ ਵਿਆਹ, ਉਹ ਇਹ ਬੰਦੇ ਦਵਾਉਣਗੇ।
ਹੂੰ ਹੂੰ ਹਾਂ, ਉਹਦਾ ਉਹਦਾ ਵੀ ਆਪਾਂ ਐਨ ਆਰ ਆਈ ਵਾਂਗੂ ਕਰਾਂਗੇ ਪੂਰਾ ਵਧੀਆ ਤੇ ਪੂਰੇ ਬਜਟ ਦੇ ਵਿੱਚ ਉਹਦੇ 'ਚ।
ਹੂੰ ਹਾਂ, ਬਜਟ ਦੇ ਵੱਡੀ ਗੱਲ ਇਹ ਆ, ਬਜਟ ਦੇ ਵਿੱਚ ਵੱਡੇ ਦਿਲ ਵਾਲੇ ਬੰਦੇ ਆ ਤੇ ਵੱਡਾ ਹੀ ਟੈਂਟ ਤੇ ਵੱਡੇ ਤਰੀਕੇ ਦੀ ਕੈਟਰਿੰਗ ਸਮੇਤ ਸਾਰੀ ਚੀਜ਼ ਪ੍ਰੋਵਾਈਡ ਕਰਨਗੇ।
ਹਾਂ ਹਾਂ, ਸਾਰੀ ਚੀਜ਼ ਪ੍ਰੋਵਾਈਡ ਕਰ,
ਆ ਜਿਹੜੀ ਹੁਣ ਅੰਦਰ ਗਾਜੇ ਬਾਜੇ ਵਾਲੀ ਡਿਸਪਲੇ ਚੱਲ ਰਹੀ, ਇਹ ਵੀ ਵਿੱਚੇ ਆਪਣੇ
ਸਾਰਾ ਸਾਰਾ ਕੁਝ ਵਿੱਚੇ, ਸਾਰਾ ਕੁਝ ਵਿੱਚੇ ਚੱਲੂਗਾ। ਜਿਵੇਂ ਕੋਈ ਕੱਲਾ ਟੈਂਟ ਕਰਾਉਣਾ ਚਾਹੁੰਦਾ, ਕੱਲਾ ਟੈਂਟ ਹੋ ਜਾਊਗਾ, ਵਿਦ ਕੈਟਰਿੰਗ ਕਰਾਉਣੀ ਵਿਦ ਕੈਟਰਿੰਗ ਹੋ ਜਾਊਗੀ, ਵਿਦ ਡੀਜੇ ਕਰਾਉਣਾ, ਵਿੱਚ ਸਾਰਾ ਸਿਸਟਮ ਕਰਾਉਣਾ ਵਿੱਚ ਸਾਰਾ ਹੋ ਜਾਊਗਾ।
ਜੀ ਜੀ ਜੀ
ਜੇ ਪ੍ਰੋਪਰ ਹੀ ਅਗਲੇ ਨੇ ਮੰਨ ਲਓ ਕਰਨਾ ਕੋਤਾ ਹੀ ਕਰਨਾ, ਸਾਰਾ ਕੋਤਾ ਹੀ ਕਰ ਲਾਂਗੇ। ਜਿਵੇਂ ਕਿ ਇਹਦਾ ਹੋਇਆ ਉਵੇਂ ਨਿਬੇੜ ਦਾਂਗੇ, ਕਰਾਵਾਂਗੇ ਤਸੱਲੀ ਅਗਲੇ ਦੀ।
ਧਰ ਤੋਂ ਧਰ। ਹੂੰ ਵੀ ਉਹ ਹੁਣ ਹਾਂ, ਤਸੱਲੀ ਤਾਂ ਯਾਰ ਮੇਰੀ ਆਪ ਹੋ ਗਈ ਆ ਕੇ, ਮੈਂ ਤੁਹਾਨੂੰ ਕਹੀ ਜਾਂਦਾ ਹੈ।
ਹੂੰ ਹੂੰ
ਮੈਂ ਇਧਰੋਂ ਜਦੋਂ ਵੜਿਆ, ਮੈਨੂੰ ਤਾਂ ਵੜ ਕੇ ਪਹਿਲਾਂ ਐਂ ਭੁਲੇਖਾ ਪਿਆ, ਮੈਂ ਕਿਹਾ ਫਰੂਟ ਚਾਟ ਲੱਗਾ ਵੀ ਕਿਤੇ ਰਾਤ ਦਾ ਵਿਆਹ ਵਾ ਵੀ ਹੈਂ, ਵੀ ਰਾਤ ਵਾਲਾ ਵਿਆਹ ਪ੍ਰੋਗਰਾਮ ਉਹ, ਪਰ ਜਾਗੋ ਹੀ ਆ।
ਹਾਂ, ਜਾਗੋ ਹੀ।
ਪਰ ਇੱਕ ਗੱਲ ਹੋਰ ਆ, ਇਹ ਬੰਦੇ ਜੇ ਤੁਹਾਡੀ ਚੋਇਸ ਦੇ ਮੁਤਾਬਕ, ਤੁਹਾਡੇ ਰੇਟ ਦੇ ਮੁਤਾਬਕ ਆਏ ਨਹੀਂ, ਜੇ ਮੇਰੇ ਵਰਗੇ ਬੰਦੇ ਨੇ ਫੋਨ ਲਾ ਲਿਆ ਤਾਂ ਉਹਨੂੰ ਓਨੇ ਕੁ ਰੁਪਈਆਂ ਦੇ ਵਿੱਚ ਕੰਮ ਚਲਾਊ ਕੰਮ ਕਰ ਦੇਣਗੇ।
ਨਹੀਂ ਨਹੀਂ,
ਜੇ ਫੋਰ ਐਗਜ਼ਾਮਪਲ ਜੇ ਲੱਖ ਵਾਲੇ ਦੀ ਸਿਰਾ ਲਵਾਈ ਆ ਤਾਂ ਦਸ ਹਜ਼ਾਰ ਵਾਲੇ ਦੀ ਵੀ ਸਿਰਾ ਹੀ ਲੱਗੂ।
ਉਹਦਾ ਵੀ ਸਿਰਾ ਲਵਾਵਾਂਗੇ।
ਹੂੰ
ਪਾਈਪਾਂ ਵਾਲਾ ਟੈਂਟ ਵੀ ਲਾਉਂਦੇ ਆ ਆਪਾਂ। ਪਾਈਪਾਂ ਵਾਲਾ ਟੈਂਟ ਦੀਆਂ ਜਿਹੜੀਆਂ ਚਾਨਣੀਆਂ ਪੜਦੇ ਨਾ ਆਪਣੇ ਕੋਲੇ, ਆਪਾਂ ਉਹ ਜੈਪੁਰ ਤੋਂ, ਗੁਜਰਾਤ ਤੋਂ, ਬਾਹਰਲੀਆਂ ਸਟੇਟਾਂ ਤੋਂ ਲੈ ਕੇ ਆਉਂਦੇ ਆ ਆਪਾਂ।
ਜੀ ਜੀ ਜੀ
ਉਹ ਜਿਹੜਾ ਨਾਰਮਲ ਆਪਾਂ ਟੈਂਟ ਚਾਨਣੀਆਂ ਪੜਦੇ ਜਿਹੜੇ ਪਹਿਲਾਂ ਚੱਲਦੇ ਹੁੰਦੇ ਸੀ, ਉਹ ਵੀ ਆਪਾਂ ਜਿੰਨੀਆਂ ਜਿੰਨੀਆਂ ਚਾਨਣੀਆਂ ਪੜਦੇ, ਜੋ ਕੁਛ ਟੈਂਟ ਜੋ ਮਟੀਰੀਅਲ ਹੈਗਾ ਸਾਰਾ, ਉਹ ਆਪਾਂ ਬਾਹਰਲੀਆਂ ਸਟੇਟਾਂ ਤੋਂ ਲੈ ਕੇ ਆਉਂਦੇ ਆ।
ਹੂੰ ਜੀ ਜੀ
ਸਾਡੀ ਦਿੱਲੀ ਐਗਜੀਬਿਸ਼ਨ ਲੱਗਦੀ ਆ ਅੱਠਵੇਂ ਮਹੀਨੇ ਦੇ ਵਿੱਚ, ਤੇ ਅਸੀਂ ਅੱਠਵੇਂ ਮਹੀਨੇ ਦੇ ਵਿੱਚ ਸਾਰਾ ਸਮਾਨ ਪਾ ਦਿੰਦੇ ਹੁੰਦੇ ਹਾਂ।
ਹੂੰ ਜੀ ਹੂੰ
ਅੱਠਵੇਂ ਮਹੀਨੇ ਸਾਰੇ ਟੋਟਲੀ ਅਸੀਂ ਉੱਥੇ ਮੰਨ ਲਓ A to Z mat ਤੋਂ ਲੈ ਕੇ ਤੇ ਕੱਲੀ ਕੱਲੀ ਚੀਜ਼ ਉੱਥੇ ਇੱਕ ਪੰਡਾਲ ਦੇ ਥੱਲੇ ਮੰਨ ਲਓ ਮਿਲਦੀ ਆ, ਝੂੰਬਰ ਤੱਕ ਜਿਹੜਾ ਕੁਛ ਅਸੀਂ ਉੱਥੋਂ ਜਾ ਕੇ ਪਾ ਕੇ ਆਉਂਦੇ ਆ।
ਤਾਂ ਵਾਲੇ ਝੂਮਰ ਤੱਕ, ਥੱਲੇ ਵਾਲੇ ਮੈਟ ਤੋਂ ਲੈ ਕੇ ਯਾਰ ਉਹ
ਅੱਠਵੇਂ ਮਹੀਨੇ 'ਚ ਅਸੀਂ ਬੁਕਿੰਗ ਕਰਾ ਆਉਣੀ ਆ ਉਹਦੇ ਸਮਾਨ ਦੀ, ਹੋ ਜਾਣਾ ਆਪੇ ਉੱਥੋਂ ਬੈਲਟੀ ਹੋ ਕੇ ਸਾਡੇ ਕੋਲ ਮੋਗੇ ਪਹੁੰਚ ਜਾਂਦੀ ਹੈ।
ਉਹ ਬੁੱਕ ਹੋ ਜਾਣਾ। ਹੂੰ ਤੇ ਜਿਹੜਾ ਮੇਨ ਟਿਕਾਣਾ ਆਪਣਾ ਸੱਚ ਉਹ ਕਿੱਥੇ ਆ ਦਫ਼ਤਰ ਜੇ ਬੰਦੇ ਨੂੰ?
ਮੇਨ ਟਿਕਾਣਾ ਆਪਣਾ ਹੈਗਾ ਘੋਲੀਆ ਖੁਰਦ, Gholia Khurd new Punjab tent house, ਪੱਤੀ ਨੱਥੋ, ਤੇ ਜਿੱਥੋਂ ਮਰਜ਼ੀ ਕੋਈ ਪੁੱਛ ਲੇ, ਸਾਰੇ ਮਿੱਤਰ ਪਿਆਰੇ ਆਪਾਂ ਨੂੰ ਜਾਣਦੇ ਆ।
ਠੀਕ ਆ। ਹੂੰ ਜੀ ਜੀ ਆਇਆਂ ਨੂੰ। ਹੂੰ ਯਾਰ ਟੈਂਟ ਤਾਂ ਮੈਂ ਤੁਹਾਨੂੰ ਅੱਜ ਵਾਲੀ ਡਿਸਪਲੇ ਦੇ ਕੇ ਇਹ ਕਹਿ ਸਕਦਾ ਵੀ ਆਪਣੇ ਵਿਆਹ ਵਾਲੇ ਘਰ ਤੇ ਉਹਨਾਂ ਲੜੀਆਂ ਨਹੀਂ ਲੱਗੀਆਂ ਹੁੰਦੀਆਂ ਜਿੰਨੀਆਂ ਇਹਨਾਂ ਨੇ ਟੈਂਟ ਦੇ ਵਿੱਚ ਹੀ ਲਾ ਦਿੱਤੀਆਂ।
ਹਾਂ, ਐਕਸਟਰਾ ਲਾਈਟਾਂ ਲੂਟਾਂ ਸਾਰਾ ਕੁਝ ਆਪਾਂ ਵਿੱਚ ਲਾਉਣੇ ਆ, ਜਿਵੇਂ ਜਿਵੇਂ ਕਿਸੇ ਦੀ ਚੁਆਇਸ ਅਗਲੇ ਨੂੰ ਐ ਕੋਰ ਖੁਸ਼ ਕਰ ਦਿੰਦੇ ਆ, ਅਗਲਾ ਕੱਲ੍ਹ ਨੂੰ ਲਾਂਭਾ ਨਹੀਂ ਦਿੰਦਾ।
ਹਾਂ ਹੂੰ ਨਕਸ਼ਾ ਦੇਣਾ, ਦੱਸਣਾ ਵੀ ਬਾਈ ਸਾਡੀ ਜਾਗੋ ਆਏ ਹੋਵੇ, ਬਾਕੀ ਬਾਕੀ ਕੰਮ ਬਾਈ ਸੁਖਪਾਲ ਹੋਣਾ ਦਾ।
ਬਸ ਉਵੇਂ ਬਣਾ ਦੇ, ਉਵੇਂ ਬਣਾ ਦਿਆਂਗੇ।
ਤੇ ਤੁਹਾਡਾ ਨੰਬਰ ਚੱਲਦਾ ਜੀ, ਕਿਸੇ ਨੇ ਪੁੱਛ ਗਿੱਛ ਕਰਨੀ ਆ, ਕੋਈ ਗੱਲ ਕਰਨੀ ਆ, ਰੇਟ ਦੀ ਗੱਲ ਕਰਨੀ ਆ, ਰੇਟ ਵੱਲੋਂ ਜਮਾਂ ਨਾ ਡਰਿਓ, ਖੁੱਲੇ ਦਿਲ ਨਾਲ, ਖੁੱਲੇ ਦਿਲ ਵਾਲੇ ਬੰਦੇ ਆ, ਫੋਨ ਲਾ ਦਿਓ, ਸਾਰੀ ਗੱਲ ਬਾਰੇ ਪਤਾ ਲੱਗ ਜੂ।
ਹਾਂ ਹਾਂ, ਫੋਨ ਲਾ ਦਿਓ ਬਸ,
ਵੀਡੀਓ ਸ਼ੇਅਰ ਕਰ ਦਿਓ, ਅੱਵਲ ਤਾਂ ਕਰ ਹੀ ਦਿੱਤੀ ਹੋਣੀ ਆ, ਬਾਕੀ ਵਿਜ਼ਿਟ ਕਰਨਾ ਤੁਹਾਨੂੰ ਐਡਰੈਸ ਦੱਸਤਾ।
ਬਸ ਐਡਰੈਸ ਦੱਸ।